Punjab ਕਾਂਗਰਸ ਦੇ ਵਿੱਚ ਵੀ ਲਗਾਤਾਰ ਘਮਾਸਾਨ ਜਾਰੀ ਹੈ, ਚਾਹੇ ਉਹ ਗੱਠਜੋੜ ਨੂੰ ਲੈ ਕੇ ਹੋਵੇ, ਚਾਹੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦਾ ਇੱਕ ਦੂਜੇ ਤੇ ਤੰਜ ਕੱਸਣ ਦਾ ਹੋਵੇ। ਚਰਚਾ ਹੁਣ ਜਿਹੜੀ ਨਵਜੋਤ ਸਿੰਘ ਸਿੱਧੂ ਵੀ ਕੀ ਨਿਤੀਸ਼ ਕੁਮਾਰ ਦੀ ਰਾਹ ਤੇ ਚੱਲ ਸਕਦੇ ਨੇ?
ਚਾਹੇ ਉਹ ਕਮੈਂਟਰੀ ਛੱਡ ਕੇ ਰਾਜਨੀਤੀ 'ਚ ਆਏ, ਪਰ ਮੇਰੇ ਹਿਸਾਬ ਨਾਲ ਉਹ ਇੱਕ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਸਿੱਧਮ ਸਿੱਧਾ ਹੀ ਹੈ, ਜਿੱਦਾਂ ਆਪਾਂ ਕਹਿੰਦੇ ਜੱਟ ਸੌਦਾ, ਉਹਨਾਂ ਦੇ ਕੋਲ ਉਹੀ ਆ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਸਿੱਧੂ ਨੇ ਬਹੁਤ ਇੱਕ ਅੱਛੇ ਪ੍ਰਵਕਤਾ ਨੇ, ਗੱਲ ਨੂੰ ਜਚਾ ਦਿੰਦੇ ਨੇ, ਚਾਹੇ ਉਹਦਾ ਕੋਈ ਸਿਰਾ ਹੋਵੇ ਨਾ ਹੋਵੇ, ਉਹਨਾਂ ਨੇ ਗੱਲ ਨੂੰ ਜਚਾ ਦੇਣਾ ਔਰ ਕਰਾਊਡ ਪੁਲਰ ਨੇ, ਵੋਟਾਂ ਦੇ ਵਿੱਚ ਵੀ ਕਨਵਰਟ ਕਰਨਾ ਉਹ ਜਾਣਦੇ ਨੇ। ਪਰ ਕਾਂਗਰਸ ਨੂੰ ਇਸ ਵੇਲੇ ਬਹੁਤ ਨੁਕਸਾਨ ਹੋ ਰਿਹਾ ਉਹਨਾਂ ਦੀ ਗੱਲਾਂ ਦਾ। ਜਿਹੜੇ ਇੱਥੇ ਪ੍ਰਭਾਰੀ ਨੇ ਦਵਿੰਦਰ ਯਾਦਵ, ਉਹਨਾਂ ਦੇ ਇਹ ਵੀ ਸੁਣਨ ਚ ਆ ਰਿਹਾ ਕਿ ਨਾ ਉਹਨਾਂ ਦੀ ਉਹ ਕਾਲਸ ਅਟੈਂਡ ਕਰ ਰਹੇ, ਨਾ ਉਹਨਾਂ ਦੇ ਮੈਸੇਜ ਮੈਸੇਜ ਦਾ ਕੋਈ ਜਵਾਬ ਦੇ ਰਹੇ ਨੇ। ਜਿਸ ਤਰ੍ਹਾਂ ਦਾ ਰਵੱਈਆ ਲੱਗ ਰਿਹਾ ਹੈ ਨਵਜੋਤ ਸਿੰਘ ਸਿੱਧੂ ਦਾ, ਉਹਨਾਂ ਕੋਲ ਦੋ ਹੀ ਆਪਸ਼ਨ ਬਚਦੇ ਨੇ, ਜਾਂ ਬੀਜੇਪੀ 'ਚ ਜਾਣ ਜਾਂ ਇੱਕ ਆਪਣਾ ਧੜਾ ਬਣਾਉਣ।
Daily Public News ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਚਰਚਾ ਕਰਾਂਗੇ ਜਿਸ ਤਰ੍ਹਾਂ ਨਾਲ ਦੇਸ਼ ਦੀ ਸਿਆਸਤ ਵਿੱਚ ਲਗਾਤਾਰ ਸਿਆਸੀ ਲੀਡਰਾਂ ਦੀ ਉਥਲ-ਪੁਥਲ ਹੋ ਰਹੀ ਹੈ, ਉਸੇ ਤਰੀਕੇ ਨਾਲ ਅੱਜ Punjab ਦੀ ਗੱਲ ਕਰਾਂਗੇ। Punjab ਦੀ Punjab ਕਾਂਗਰਸ ਦੇ ਵਿੱਚ ਵੀ ਲਗਾਤਾਰ ਘਮਾਸਾਨ ਜਾਰੀ ਹੈ, ਚਾਹੇ ਉਹ ਗੱਠਜੋੜ ਨੂੰ ਲੈ ਕੇ ਹੋਵੇ, ਚਾਹੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦਾ ਇੱਕ ਦੂਜੇ ਤੇ ਤੰਜ ਕੱਸਣ ਦਾ ਹੋਵੇ। ਤੇ ਇਸੇ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਵੀ ਹਮੇਸ਼ਾ ਚਰਚਾ 'ਚ ਬਣੇ ਰਹਿੰਦੇ ਨੇ। ਚਰਚਾ ਹੁਣ ਜਿਹੜੀ ਨਵਜੋਤ ਸਿੰਘ ਸਿੱਧੂ ਵੀ ਕੀ ਨਿਤੀਸ਼ ਕੁਮਾਰ ਦੀ ਰਾਹ ਤੇ ਚੱਲ ਸਕਦੇ ਨੇ, ਇਹਨਾਂ ਗੱਲਾਂ ਸੰਬੰਧੀ ਹੀ ਸਾਡੇ ਨਾਲ ਮੌਜੂਦ ਨੇ ਗੱਲ ਕਰਨ ਲਈ ਮਨੀਸ਼ ਅਤਰੇ ਜੀ। ਮਨੀਸ਼ ਜੀ ਦਾ ਸਵਾਗਤ ਹੈ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਨਿਤੀਸ਼ ਦੀ ਰਾਹ ਤੇ ਚੱਲਣ ਜਾ ਰਹੇ ਨੇ ਲੱਗਦਾ ਹੈਗਾ ਜਿਹੜੇ ਨਵਜੋਤ ਸਿੰਘ ਸਿੱਧੂ?
ਦੇਖੋ, ਨਵਜੋਤ ਸਿੰਘ ਸਿੱਧੂ ਕਾਫੀ ਦੇਰ ਤੋਂ ਸੁਰਖੀਆਂ 'ਚ ਨੇ। ਜਦ ਦੇ ਉਹ ਜੇਲ੍ਹ 'ਚੋਂ ਬਾਹਰ ਆਏ ਨੇ ਤਾਂ ਉਹਨਾਂ ਨੇ ਇੱਕ ਕਿਸਮ ਦੀ ਆਪਣੀ ਉਹ ਡਫਲੀ ਉਹ ਵਜਾ ਰਹੇ ਨੇ। ਔਰ ਜੇ ਆਪਾਂ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਆਪਾਂ ਨੇਚਰ ਵੱਲ ਧਿਆਨ ਦਈਏ ਤਾਂ ਸ਼ੁਰੂ ਤੋਂ ਹੀ ਉਹਨਾਂ ਨੇ ਆਪਣੀ ਮਨਮਰਜ਼ੀ ਕੀਤੀ ਹੈ। ਕਦੇ ਵੀ ਉਹਨਾਂ ਨੇ ਕਦੇ ਕੋਈ ਇਮੋਸ਼ਨਲ ਹੋ ਕੇ ਜਾਂ ਕੋਈ ਇਹ ਸੋਚ ਕੇ ਕਿ ਇਸ ਗੱਲ ਦਾ ਮੈਨੂੰ ਕੀ ਫਾਇਦਾ ਕੀ ਨੁਕਸਾਨ ਹੈ, ਉਹਨਾਂ ਨੇ ਉਹ ਨਹੀਂ ਕੀਤੀ ਕਦੇ ਵੀ। ਹਮੇਸ਼ਾ ਉਹ ਇੱਕੋ ਰਾਹ 'ਤੇ ਚੱਲੇ ਨੇ ਕਿ ਬਸ ਜੋ ਮੈਂ ਕਹਿ ਰਿਹਾ ਉਹ ਠੀਕ ਹੈ, ਜੇ ਮੈਨੂੰ ਗੱਲ ਇਹ ਨਹੀਂ ਚੰਗੀ ਲੱਗੀ ਤਾਂ ਨਹੀਂ ਚੰਗੀ ਲੱਗੀ। ਰਾਜਨੀਤੀ ਨਹੀਂ ਉਹਨਾਂ ਨੇ ਕਦੇ ਕੀਤੀ, ਚਾਹੇ ਉਹ ਕਮੈਂਟਰੀ ਛੱਡ ਕੇ ਰਾਜਨੀਤੀ 'ਚ ਆਏ, ਪਰ ਮੇਰੇ ਹਿਸਾਬ ਨਾਲ ਉਹ ਇੱਕ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਸਿੱਧਮ ਸਿੱਧਾ ਹੀ ਹੈ, ਜਿੱਦਾਂ ਆਪਾਂ ਕਹਿੰਦੇ ਜੱਟ ਸੌਦਾ, ਉਹਨਾਂ ਦੇ ਕੋਲ ਉਹੀ ਆ। ਹੁਣ ਚਾਹੇ ਜਦੋਂ ਕ੍ਰਿਕਟ ਦਾ ਮੈਚ ਹੋ ਰਿਹਾ ਸੀ ਇੰਗਲੈਂਡ ਦੇ ਵਿੱਚ, ਉਹ ਵਿੱਚ ਹੀ ਟੈਸਟ ਮੈਚ ਵਿੱਚ ਹੀ ਛੱਡ ਕੇ ਆ ਗਏ ਅਜ਼ਰੁਦੀਨ ਤੋਂ ਨਾਰਾਜ਼ ਹੋ ਕੇ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੂੰ ਬੀਜੇਪੀ ਨੇ ਮੌਕਾ ਦਿੱਤਾ ਕਿ ਆ ਕੇ ਤੁਸੀਂ ਚੁਣਾਵ ਲੜੋ ਅੰਮ੍ਰਿਤਸਰ ਤੋਂ, ਚੁਣਾਵ ਜਿੱਤੇ ਵੀ ਉਹ, ਪਰ ਦੋ ਵਾਰ ਉਹ ਰਹੇ ਉੱਥੋਂ ਲੋਕ ਸਭਾ ਮੈਂਬਰ। ਪਰ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਦੇ ਨੇ ਕਿ ਅਰੁਣ ਜੇਤਲੀ ਉੱਥੇ ਆ ਜਾਂਦੇ, ਜਿਹੜੇ ਉਹਨਾਂ ਦੇ ਰਾਜਨੀਤਿਕ ਗੁਰੂ ਮੰਨੇ ਜਾਂਦੇ ਨੇ, ਉਹ ਉੱਥੇ ਆ ਕੇ ਲੜਦੇ ਨੇ ਅਤੇ ਉਹ ਇਸੇ ਗੱਲ ਤੋਂ ਨਾਰਾਜ਼ ਹੋ ਕੇ ਸਾਈਡ 'ਤੇ ਹੋ ਕੇ ਬਹਿ ਜਾਂਦੇ ਨੇ। ਤਾਂ ਈਵਨ ਉਹਨਾਂ ਨੇ ਫਿਰ ਅਰੁਣ ਜੇਤਲੀ ਦੀ ਜਿਹੜੀ ਇਲੈਕਸ਼ਨ ਕੈਂਪੇਨ ਸੀ, ਉਹਦੇ ਵਿੱਚ ਵੀ ਉਹਨਾਂ ਨੇ ਭਾਗ ਨਹੀਂ ਲਿੱਤਾ। ਨਤੀਜਾ ਇਹ ਹੋਇਆ ਕਿ ਅਰੁਣ ਜੇਤਲੀ ਉੱਥੇ ਹਾਰ ਗਏ। ਚਾਹੇ ਰਾਜ ਸਭਾ ਮੈਂਬਰ ਫਿਰ ਇਹਨਾਂ ਨੂੰ ਬਣਾ ਦਿੱਤਾ ਗਿਆ। ਔਰ ਜਿਹੜੇ ਮੇਰੀਆਂ ਜਿਹੜੇ ਸੋਰਸਿਸ ਨੇ, ਉਹ ਦੱਸਦੇ ਕਿ ਇਹਨਾਂ ਨੂੰ ਸਪੋਰਟਸ ਮਿਨਿਸਟਰ ਆਫ ਇੰਡੀਆ the post we offer ਹੋਈ ਸੀਗੀ, ਪਰ ਉਹ ਕਹਿੰਦੇ ਨਹੀਂ, ਮੈਂ Punjab ਨਹੀਂ ਛੱਡਣਾ, ਮੈਂ Punjab ਨਹੀਂ ਛੱਡਣਾ, ਚਾਹੇ ਮੈਨੂੰ ਰਾਜਨੀਤੀ ਛੱਡਣੀ ਪਵੇ ਅਤੇ ਚਾਹੇ ਮੈਨੂੰ ਬੀਜੇਪੀ ਛੱਡਣੀ ਪਵੇ। ਉਹੀ ਹੋਇਆ, ਬੀਜੇਪੀ ਛੱਡ ਕੇ ਉਹ ਕਦੇ ਕੁਛ ਕਦੇ ਕੁਛ, ਫਿਰ ਆਖਰਕਾਰ ਉਹ ਕਾਂਗਰਸ ਦੇ ਵਿੱਚ ਆਏ। ਕਾਂਗਰਸ ਦੇ ਵਿੱਚ ਆ ਕੇ ਵੀ ਉਹਨਾਂ ਦੇ ਉਹੀ ਉਹਨਾਂ ਦਾ ਰਵੱਈਆ ਰਿਹਾ। ਚਾਹੇ ਉਹਨਾਂ ਨੂੰ ਉਦੋਂ ਅਹਿਮ ਇੱਕ ਲੋਕਲ ਬਾਡੀਜ਼ ਮੰਤਰਾਲੇ ਉਹਨਾਂ ਨੂੰ ਮਿਲਿਆ, ਪਰ ਡੇਢ ਦੋ ਸਾਲ ਬਾਅਦ ਜਦ ਉਹਨਾਂ ਨੂੰ ਫਿਰ ਪਾਵਰ ਮੰਤਰਾਲੇ ਦਿੱਤਾ ਗਿਆ ਤੇ ਉਹਨਾਂ ਨੇ ਉਹ ਜੁਆਇਨ ਹੀ ਨਹੀਂ ਕੀਤਾ, ਉਹਨਾਂ ਨੇ ਆਪਣੀ ਹੱਕਤ ਸਮਝੀ। ਅਤੇ ਹੁਣ ਜਦੋਂ ਫਿਰ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਅਤੇ ਕਿਹਾ ਇਹੀ ਜਾਂਦਾ ਕਿ ਜਿਹੜੇ ਆਪਣਾ ਨਵਜੋਤ ਸਿੰਘ ਸਿੱਧੂ ਆ, ਉਹ ਉਹ ਲੈ ਲੁੱਟੀਆਂ ਉਹਨਾਂ ਨੇ ਡਬੋਤੀ, ਪਹਿਲਾਂ ਅਮਰਿੰਦਰ ਸਿੰਘ ਦੀ, ਫਿਰ ਕਾਂਗਰਸ ਦੀ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਸਿੱਧੂ ਨੇ ਬਹੁਤ ਇੱਕ ਅੱਛੇ ਪ੍ਰਵਕਤਾ ਨੇ, ਗੱਲ ਨੂੰ ਜਚਾ ਦਿੰਦੇ ਨੇ, ਚਾਹੇ ਉਹਦਾ ਕੋਈ ਸਿਰਾ ਹੋਵੇ ਨਾ ਹੋਵੇ, ਉਹਨਾਂ ਨੇ ਗੱਲ ਨੂੰ ਜਚਾ ਦੇਣਾ ਔਰ ਕਰਾਊਡ ਪੁਲਰ ਨੇ, ਵੋਟਾਂ ਦੇ ਵਿੱਚ ਵੀ ਕਨਵਰਟ ਕਰਨਾ ਉਹ ਜਾਣਦੇ ਨੇ। ਪਰ ਕਾਂਗਰਸ ਨੂੰ ਇਸ ਵੇਲੇ ਬਹੁਤ ਨੁਕਸਾਨ ਹੋ ਰਿਹਾ ਉਹਨਾਂ ਦੀਆਂ ਗੱਲਾਂ ਦਾ। ਉਹਨਾਂ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਰੈਲੀਆਂ ਵੀ ਕਰਤੀਆਂ, ਮੋਗੇ ਵੀ ਕੀਤੀ, ਹੁਸ਼ਿਆਰਪੁਰ ਵੀ ਕੀਤੀ, ਔਰ ਕਿਸੇ ਵੀ ਵੱਡੇ ਲੀਡਰ ਨੂੰ ਉਹਨਾਂ ਨੇ ਇਨਵਾਈਟ ਨਹੀਂ ਕੀਤਾ ਔਰ ਅੱਠ ਤੋਂ ਦਸ ਦਸ ਹਜ਼ਾਰ ਦਾ ਉੱਥੇ ਇਕੱਠ ਵੀ ਹੋਇਆ ਔਰ ਇਹ ਨਾਗਵਾਰ ਗੁਜ਼ਰਿਆ ਕਾਂਗਰਸ ਨੂੰ। ਉਹਨਾਂ ਨੇ ਉੱਪਰ ਹਾਈ ਕਮਾਂਡ ਨੂੰ ਵੀ ਸ਼ਿਕਾਇਤਾਂ ਕੀਤੀਆਂ ਅਤੇ ਇਹਨਾਂ ਦੇ ਜਿਹੜੇ ਮਹੇਸ਼ ਇੰਦਰ ਨਿਹਾਲ ਸਿੰਘ ਵਾਲਾ, ਜਿਹੜੇ ਫਾਰਮਰ ਐਮ ਐਲ ਏ ਨੇ ਉੱਥੇ ਮੋਗੇ ਤੋਂ, ਉਹਨਾਂ ਨੂੰ ਡਿਸਮਿਸ ਵੀ ਕਰ ਦਿੱਤਾ ਗਿਆ ਕਾਂਗਰਸ ਤੋਂ ਅਤੇ ਉਹਨਾਂ ਦੇ ਬੇਟੇ ਨੂੰ ਵੀ ਡਿਸਮਿਸ ਕਰ ਦਿੱਤਾ ਗਿਆ ਇਸੇ ਗੱਲ ਕਰਕੇ ਕਿ ਉਹਨਾਂ ਨੇ ਸਿੱਧੂ ਦੀ ਸਪੋਰਟ ਕੀਤੀ ਆ। ਹੁਣ ਬੜੀ ਇੱਕ ਸਟਰੋਂਗ ਜਿਹੜਾ ਰਿਐਕਸ਼ਨ ਹੈ, ਉਹ ਕਾਂਗਰਸ ਵੱਲੋਂ ਆ ਰਿਹਾ ਕਿ ਇਹਨਾਂ ਨੂੰ ਦਰਕਿਨਾਰ ਕੀਤਾ ਜਾਵੇ। ਪਰ ਸਿੱਧੂ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੋ ਰਿਹਾ। ਜਿਹੜੇ ਇੱਥੇ ਪ੍ਰਭਾਰੀ ਨੇ ਦਵਿੰਦਰ ਯਾਦਵ, ਉਹਨਾਂ ਦੇ ਇਹ ਵੀ ਸੁਣਨ ਚ ਆ ਰਿਹਾ ਕਿ ਨਾ ਉਹਨਾਂ ਦੀ ਉਹ ਕਾਲਸ ਅਟੈਂਡ ਕਰ ਰਹੇ, ਨਾ ਉਹਨਾਂ ਦੇ ਮੈਸੇਜ ਮੈਸੇਜ ਦਾ ਕੋਈ ਜਵਾਬ ਦੇ ਰਹੇ ਨੇ।
ਦੇਖੋ, ਇਹਦੇ ਵਿੱਚ ਹੁਣ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਕਿ ਨਿਤੀਸ਼ ਕੁਮਾਰ ਦੀ ਤਰ੍ਹਾਂ ਇਹ ਕਿਤੇ ਫੇਰ ਉੱਦਾਂ ਤਾਂ ਨਹੀਂ ਪਲਟੀ ਵੱਜੇਗੀ। ਰਾਜਨੀਤੀ ਇੱਕ ਬੜੀ ਅਨਸਰਟਨਟੀ ਹੈ, ਉਸ ਗੇਮ ਦੇ ਵਿੱਚ ਕਦੇ ਵੀ ਕੁਝ ਵੀ ਹੋ ਸਕਦਾ। ਔਰ ਜਿਸ ਤਰ੍ਹਾਂ ਦਾ ਰਵੱਈਆ ਲੱਗ ਰਿਹਾ ਨਵਜੋਤ ਸਿੰਘ ਸਿੱਧੂ ਦਾ, ਉਹਨਾਂ ਕੋਲ ਦੋ ਹੀ ਆਪਸ਼ਨ ਬਚਦੇ ਨੇ, ਜਾਂ ਬੀਜੇਪੀ 'ਚ ਜਾਣ ਜਾਂ ਇੱਕ ਆਪਣਾ ਧੜਾ ਬਣਾਉਣ। ਆਪਣਾ ਧੜਾ ਪਹਿਲਾਂ ਇਹ ਬਣਾ ਕੇ ਦੇਖ ਚੁੱਕੇ ਨੇ। ਦੇਖੋ, ਬਿਨਾਂ ਪਾਰਟੀ ਤੋਂ, ਮਾਂ ਪਾਰਟੀ ਹੈ ਜਿਹੜੀ, ਉਹਦੇ ਤੋਂ ਬਿਨਾਂ ਤੁਸੀਂ ਰਾਜਨੀਤੀ ਦੇ ਵਿੱਚ ਤੁਹਾਡਾ ਜਿਹੜਾ ਵਜੂਦ ਆ ਉਹ ਨਹੀਂ ਰਹਿ ਸਕਦਾ। ਇਸ ਗੱਲ ਕਰਕੇ ਤੁਹਾਨੂੰ ਕਹਿੰਦੇ ਜਿਹੜੀ ਮੱਝ ਆ ਨਾ, ਮੱਝ ਉਹ ਉਹਦੀ ਜਿਹੜੀ ਕੀਮਤ ਆ ਕਿੱਲੇ 'ਤੇ ਹੀ ਹੁੰਦੀ ਆ, ਅਤੇ ਕਿੱਲੇ 'ਤੇ ਹੀ ਉਹਨਾਂ ਨੂੰ ਹੁਣ ਕਿੱਲਾ ਦੇਖਣਾ ਪੈਣਾ ਕਿ ਉਹ ਬੀਜੇਪੀ ਨੂੰ ਜੁਆਇਨ ਕਰਦੇ ਨੇ ਕਿ ਜਾਂ ਦੇਖੋ ਜਦੋਂ
ਮਨੀਸ਼ ਜੀ, ਮੈਂ ਰੋਕਣਾ ਚਾਹੂੰਗਾ, ਬਹੁਤ ਲੰਬੀ ਗੱਲ ਹੋ ਗਈ। ਆਪਾਂ ਇਹ ਗੱਲ ਕਰਦੇ ਹਾਂ, ਲੱਗਦਾ ਹੈਗਾ ਵੀ ਨਿਤੀਸ਼ ਦੀ ਰਾਹ ਤੇ ਜਾ ਕੇ ਇਹ ਵੀ ਬੀਜੇਪੀ ਜੁਆਇਨ ਕਰ ਲੈਣਗੇ? ਵੀ ਲੀਡਰ ਨੇ ਜਿਹੜੇ, ਸਿਆਸਤ 'ਚ ਕੁਝ ਵੀ ਹੋ ਸਕਦਾ, ਕਦੇ ਵੀ ਹੋ ਸਕਦਾ। ਲੱਗਦਾ ਹੈਗਾ ਇਹ ਚਾਂਸ ਲੱਗਣ ਲੱਗ ਗਏ ਨੇ, ਉਹਨਾਂ ਦੇ ਟਵੀਟ ਆਉਂਦੇ ਨੇ, ਉਹਨਾਂ ਦੇ ਸ਼ੇਅਰ ਆਉਂਦੇ ਨੇ, ਇਸੇ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਲੱਗ ਗਈਆਂ ਨੇ।
ਦੇਖੋ, ਸ਼ੇਅਰ ਉਹਨਾਂ ਨੇ ਬਥੇਰੇ ਕੀਤੇ। ਉਹਨਾਂ ਨੇ ਸ਼ੇਅਰ ਜਿਹੜੇ ਨਾ, ਇੱਕ ਉੱਥੇ ਉਹਨਾਂ ਨੇ ਕੀਤਾ, "ਇਹ ਦਬਦਬਾ, ਇਹ ਹਕੂਮਤ, ਇਹ ਨਸ਼ਾ, ਇਹ ਦੌਲਤ।" ਠੀਕ ਹੈ। ਉਹਨਾਂ ਨੇ ਹੁਣ ਥੋੜ੍ਹੀ ਦੇਰ ਪਹਿਲਾਂ ਟਵੀਟ ਕੀਤੇ, ਕਹਿੰਦੇ "ਸਭ ਕਿਰਾਏਦਾਰ हैं, ਅਕਸਰ ਮਕਾਨ ਬਦਲਤੇ ਰਹਤੇ हैं।" ਯਾਨੀ ਕਿ ਇੱਥੋਂ ਕੁਛ ਨਾ ਕੁਛ ਉਹ ਇਹ ਸ਼ੋਅ ਕਰਦਾ ਕਿ ਉੱਥੇ ਵੀ ਕੁਝ ਬਦਲਾਏਗਾ।
ਇਹ ਲੱਗਦਾ ਹੈ ਮਕਾਨ ਛੱਡਣਗੇ, ਇਹ ਪਾਰਟੀ ਛੱਡਣ ਦੀ ਤਿਆਰੀ ਦਾ ਇੱਕ ਜਿਹੜਾ ਇੰਡੀਕੇਟਰ ਆ।
ਇੱਕ ਸੰਦੇਸ਼ ਹੈ, ਇੱਕ ਸੰਦੇਸ਼ ਹੈ।
ਇਹ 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 ਕਾਂਗਰਸ ਨੂੰ ਵੀ ਝਟਕਾ ਹੋਊਗਾ, ਇੱਕ ਚੰਗਾ ਪ੍ਰਵਕਤਾ, ਬੋਲਣ ਵਾਲਾ, ਕਰਾਊਡ ਪੁਲਰ ਜਿਹੜਾ ਉਹਨਾਂ ਤੋਂ ਚਲੇ ਜਾਊਗਾ, ਤੇ ਇਹ ਲੱਗਦਾ ਕਿਤੇ ਨਾ ਕਿਤੇ ਜਿਸ ਪਾਰਟੀ ਜਾਣਗੇ ਉਹਨੂੰ ਤਾਂ ਸਹਾਰਾ ਹੋ ਜੂ ਵੱਡਾ। ਜਿਸ ਤਰ੍ਹਾਂ ਨਾਲ ਕੱਲ੍ਹ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਹੈਗਾ ਵੀ ਸਭ ਤੋਂ ਵੱਡੀ ਲੜਾਈ ਤਾਂ ਹੁਣ ਦੇਸ਼ ਦੇ ਵਿੱਚ ਇੱਕੋ ਲੜਾਈ ਆ ਵੀ ਬੀਜੇਪੀ ਨੂੰ ਸੱਤਾ ਤੋਂ ਬਾਹਰ ਰੱਖਣਾ, ਵੀ ਜਿੱਥੇ ਉਹਨਾਂ ਦਾ ਗੱਠਜੋੜ, ਸਿੱਧੂ ਵੀ ਕਿਤੇ ਨਾ ਕਿਤੇ ਸਹਿਮਤ ਨੇ, ਕਿਤੇ ਉਸ ਚੱਕਰ 'ਚ ਆਮ ਆਦਮੀ ਪਾਰਟੀ ਤਾਂ ਨਹੀਂ ਜੁਆਇਨ ਕਰ ਜਾਣਗੇ ਜਾਂ ਫਿਰ ਬੀਜੇਪੀ, ਹੋਰ ਤਾਂ ਕੋਈ ਰਸਤਾ ਲੱਗਦਾ ਨਹੀਂ। ਇਹਦੇ ਬਾਰੇ ਕੀ ਸੋਚਦੇ?
ਦੇਖੋ, ਆਮ ਆਮ ਆਦਮੀ ਪਾਰਟੀ ਜੁਆਇਨ ਕਰਨਗੇ, ਇਹਦੇ ਚਾਂਸ ਬਿਲਕੁਲ ਹੀ ਜ਼ੀਰੋ ਨੇ, ਕਿਉਂਕਿ ਜਿਸ ਤਰ੍ਹਾਂ ਨਾਲ ਉਹ ਭਗਵੰਤ ਮਾਨ ਦੇ ਉੱਤੇ ਅਟੈਕ ਕਰਦੇ ਨੇ, ਜਿੱਦਾਂ ਬੇਬਾਕੀ ਨਾਲ ਉਹ ਬੋਲਦੇ ਨੇ, ਅਤੇ ਉਹਨਾਂ ਨੇ ਕਈ ਵਾਰ ਉਹਨਾਂ ਨੂੰ ਚੈਲੰਜ ਵੀ ਕੀਤਾ ਕਿ ਤੁਸੀਂ ਛੋਟੇ ਭਾਈ ਆ ਕੇ ਮੇਰੇ ਨਾਲ ਬਹਿਸ ਕਰ, ਅਤੇ ਉਹ ਹਰ ਵੇਲੇ ਹੀ ਉਹਨਾਂ ਦਾ ਨਿਸ਼ਾਨਾ ਜਿਹੜਾ ਤੁਸੀਂ ਦੇਖੋ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਹੀ ਹੁੰਦਾ। ਨਾ ਉਹ ਅਕਾਲੀਆਂ 'ਤੇ ਹੁਣ ਅਟੈਕ ਕਰਦੇ ਨੇ, ਨਾ ਬੀਜੇਪੀ 'ਤੇ ਅਟੈਕ ਕਰਦੇ ਨੇ।
ਫਿਰ ਲੱਗਦਾ ਅਕਾਲੀਆਂ ਤੇ ਬੀਜੇਪੀ ਦਾ ਰਾਹ ਖੁੱਲ੍ਹਾ ਹੈਗਾ ਉਹਨਾਂ ਲਈ?
ਦੇਖੋ, ਜਿਹੜੀ ਜਲੰਧਰ ਦੇ ਵਿੱਚ ਇੱਕ ਰੈਲੀ ਹੋਈ ਸੀਗੀ, ਉਦੋਂ ਇਹਨਾਂ ਨੇ ਬਿਕਰਮ ਮਜੀਠੀਏ ਨੂੰ ਉੱਠ ਕੇ ਉਹਨਾਂ ਨੇ ਫਿਰ ਗਲਵੱਕੜੀ ਪਾਈ ਸੀਗੀ। ਉਦੋਂ ਵੀ ਇਹ ਕਿਆਸ ਉੱਠੇ ਸੀ ਕਿ ਜਿਹੜੀ ਇਹਨਾਂ ਦੇ ਵਿੱਚ ਬਾਦਲ ਪਰਿਵਾਰ ਦੇ ਵਿੱਚ ਤੇ ਸਿੱਧੂ ਦੇ ਵਿੱਚ ਖਟਾਸ ਸੀਗੀ, ਉਹ ਕੁਛ ਨਰਮ ਪਈ ਸੀਗੀ। ਪਰ ਜਿਹੜੇ ਕਿ ਹੁਣ ਆਪਾਂ ਇਹ ਦੇਖੀਏ ਕਿ ਅਕਾਲੀ ਦਲ 'ਚ ਜਾਣਗੇ, ਇਹਦੇ ਵੀ ਚਾਂਸ ਬਹੁਤ ਘੱਟ ਨੇ,
ਇੱਕੋ ਰਾਹ ਖੁੱਲਾ ਹੈਗਾ ਬੀਜੇਪੀ।
ਲੈ ਦੇ ਕੇ ਇੱਕੋ ਹੀ ਰਾਹ ਖੁੱਲ੍ਹਾ ਬੀਜੇਪੀ ਦਾ। ਬੀਜੇਪੀ ਨੂੰ ਵੀ ਜ਼ਰੂਰਤ ਹੈ ਇਹਨਾਂ ਦੀ। Punjab ਦੇ ਵਿੱਚ ਇੱਕ ਵੱਡਾ ਸਿੱਖ ਚਿਹਰਾ, ਜੱਟ ਚਿਹਰਾ, ਉਹ ਇਹਦੇ ਵਿੱਚ ਹੀ ਉਹਨਾਂ ਨੂੰ ਦਿਖਦਾ। ਔਰ ਇਹ ਜਦੋਂ ਤੁਸੀਂ ਗੱਲ ਕੀਤੀ ਕਰਾਊਡ ਪੁਲਰ ਨੇ, ਤਾਂ ਇਹ ਜਿਹੜੀ ਹੈਗੀ ਕਿਸੇ ਵੀ ਜਿਹੜੀ ਵੀ ਉਹ ਜਾਣਗੇ ਪਾਰਟੀ ਦੇ ਵਿੱਚ, ਉਹਦੇ ਵੱਲ ਹੈ ਜਿਹੜਾ ਉਹ ਜਿਹੜਾ ਲੋਕਾਂ ਦਾ ਰੁਝਾਨ ਆ, ਉਹ ਟਿਲਟ ਕਰ ਦੇਣਗੇ।
ਆ ਬਿਲਕੁਲ, ਜਿਸ ਤਰ੍ਹਾਂ ਨਾਲ ਅਸੀਂ ਗੱਲ ਕੀਤੀ ਅੱਜ ਸਿਆਸਤ ਤੇ ਗੱਲ ਕੀ ਆ, ਸਿਆਸਤ ਪੂਰੀ ਗਰਮਾਈ ਹੋਈ ਹੈ। ਜਿਸ ਤਰ੍ਹਾਂ ਨਾਲ ਦਸ ਅਤੇ ਗਿਆਰਾਂ ਤਰੀਕ ਨੂੰ, ਦਸ ਤਰੀਕ ਨੂੰ ਜਿਹੜਾ ਹੈਗਾ ਜਿਹੜੇ ਅਰਵਿੰਦ ਕੇਜਰੀਵਾਲ ਨੇ, ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਉਹ ਖੰਨਾ ਚ ਆ ਰਹੇ ਨੇ। ਉਸ ਤੋਂ ਬਾਅਦ ਖੜਗੇ ਖੜਗੇ ਸਾਹਿਬ ਨੇ ਜਿਹੜੇ ਮੱਲਿਕਾਰਜੁਨ ਖੜਗੇ, ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਨੇ, ਉਹ ਸਮਰਾਲਾ ਦੇ ਵਿੱਚ ਆ ਰਹੇ ਨੇ। ਰਾਜਨੀਤੀ ਲਗਾਤਾਰ ਗਰਮਾ ਰਹੀ ਆ, ਸਿੱਧੂ ਨੂੰ ਲੈ ਕੇ ਸਿੱਧੂ ਨੂੰ ਲੈ ਕੇ ਸਿਆਸਤ ਹੋ ਰਹੀ ਆ। ਲੱਗਦਾ ਸਾਨੂੰ ਵੀ ਇਹੀ ਲੱਗਦਾ ਆਉਣ ਵਾਲੇ ਦਿਨਾਂ 'ਚ ਕਿਤੇ ਨਿਤੀਸ਼ ਦੇ ਰਾਹ ਤੇ ਨਾ ਚੱਲਣ ਜਿਹੜੇ ਨੇ ਨਵਜੋਤ ਸਿੰਘ ਸਿੱਧੂ ਤੇ ਹੋ ਬੀਜੇਪੀ ਨੂੰ ਵੱਡਾ ਬਲ ਮਿਲ ਸਕਦਾ, ਜਾਂ ਕਿਤੇ ਨਾ ਕਿਤੇ ਇਹ ਨਵੀਂ ਪਾਰਟੀ ਖੜਾ ਕਰਨਗੇ। ਇੱਕ ਵੱਡਾ ਜਿਹੜਾ ਇਸ ਟਾਈਮ ਜਿਹੜਾ ਹੈਗਾ ਲੋਕਾਂ ਦੇ ਵਿੱਚ ਮੁੱਦਾ ਬਣਿਆ ਹੋਇਆ। ਸੋ ਦੇਖਦੇ ਰਹੋ Daily Public News. ਧੰਨਵਾਦ।